ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਫਿਰ ਨਵੀਂ ਵੀਡੀਓ 'ਚ। ਮੈਂ ਤੁਹਾਡਾ ਬਿੰਦਾ ਲਾਹੌਰੀਆ ਤੇ ਆਪਣਾ ਫੇਸਬੁੱਕ ਤੇ YouTube ਤੇ ਜਿਹੜਾ ਚੈਨਲ ਹੈ, ਉਹ ਵੀ ਬਿੰਦਾ ਲਾਹੌਰੀਆ ਦੇ ਨਾਂ ਤੇ ਹੈ। ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਫਿਰ ਇੱਕ ਟਰੈਕਟਰ ਦੀ। ਟਰੈਕਟਰ ਜਿਹੜਾ ਹੈ ਸਵਰਾਜ ਅੱਠ ਸੌ ਪਚਵੰਜਾ, ਤੇ ਇਹਦਾ ਕੀ ਮਾਡਲ ਹੈ, ਕੀ ਆਪਾਂ ਸਾਰਾ ਇਹਦੀ ਕੰਡੀਸ਼ਨ ਦਿਖਾ ਦਿੰਨੇ ਆ, ਕੀ ਫੀਚਰ ਹੈ ਉਹ ਵੀ ਦਿਖਾ ਦਿੰਨੇ ਆ ਹਨਾ ਤੁਹਾਨੂੰ ਵੀਡੀਓ 'ਚ ਘੁਮਾ ਕੇ। ਤਾਂ ਮੈਂ ਪਹਿਲਾਂ ਸਵਾਗਤ ਕਰਦਾ ਮੇਰੇ ਸੱਜਣਾ ਦਾ, ਕਿਸਾਨ ਭਰਾਵਾਂ ਦਾ, ਜਿਹੜੇ ਵੀਡੀਓ ਵੇਂਹਦੇ ਆ, ਸ਼ੇਅਰ ਕਰਦੇ ਆ, ਤੇ ਬੜੇ ਮੇਰੇ ਵੀਰ ਫੋਨ ਵੀ ਕਰਦੇ ਆ ਹਨਾ, ਵੀ ਫੋਨ ਕਈ ਮੈਨੂੰ ਫੋਨ ਕਰਕੇ ਸੁਝਾਅ ਵੀ ਦਿੰਦੇ ਆ ਵੀ ਤੂੰ ਵੀਡੀਓ ਪਾਇਆ ਕਰ ਇਹ ਚੀਜ਼। ਮੰਨ ਲਓ ਇਹਦੇ ਨਾਲ ਕੀ ਹੈ ਵੀ ਥੋੜ੍ਹਾ ਜਿਹਾ ਸਾਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਮੈਂ ਜਿਵੇਂ ਨਵੇਂ ਟਰੈਕਟਰਾਂ ਬਾਰੇ ਵੀ ਜਾਣਕਾਰੀ ਪਾਉਂਦਾ ਰਹਿੰਦਾ ਜਿੰਨੀ ਕੁ ਸਾਡੇ ਪੱਲੇ ਆ। ਤੇ ਚਲੋ ਅੱਜ ਆਪਾਂ ਬਾਹਲੀ ਲੰਮੀ ਨਹੀਂ ਵੀਡੀਓ ਲਿਜਾਣੀ, ਤੁਹਾਨੂੰ ਮੈਂ ਟਰੈਕਟਰ ਬਾਰੇ ਦੱਸਾਂ। ਅੱਠ ਸੌ ਪਚਵੰਜਾ ਜਿਹੜਾ ਨਾ ਜੀ, ਇਹ ਮੰਨ ਲਓ ਅਗ- ਅਗਲੇ ਆਪਾਂ ਅੱਗੋਂ ਸ਼ੁਰੂ ਕਰੀਏ ਤਾਂ ਬੰਪਰ ਜਿਹੜਾ ਇਹਦਾ ਆਮ ਬੰਪਰ ਲੱਗਦਾ ਦੋ ਹਜ਼ਾਰ ਪੱਚੀ ਸੌ ਦਾ, ਇਹਦੇ ਚ ਪਲੇਟ ਬਾਡੀ ਵਾਲਾ ਬੰਪਰ ਲੱਗਿਆ ਹੋਇਆ ਪੂਰਾ ਹੈਵੀ, ਵੀ ਸੱਤਰ ਅੱਸੀ ਕਿਲੋ ਨੱਬੇ ਕਿਲੋ ਦੇ ਵਜਨ ਚ ਹੋਊਗਾ। ਤੇ ਬਾਕੀ ਜਿਵੇਂ ਟਰੈਕਟਰ ਦੀ ਗੱਲ ਕਰੀਏ ਤੇ ਟਾਇਰ ਕੰਡੀਸ਼ਨ ਬਿਲਕੁਲ ਐਨ ਓਕੇ, ਇੱਕ ਹਜ਼ਾਰ ਚੁਰਾਸੀ ਘੰਟੇ ਟਰੈਕਟਰ ਇਸ ਮੌਕੇ ਚੱਲਿਆ। ਤਾਂ ਤੁਸੀਂ ਵਿਦ ਡਬਲ ਡਿਸਟ੍ਰੀਬਿਊਟਰ ਵੀ, ਜਿਵੇਂ ਟੌਪ ਮਾਡਲ ਦੇ ਵਿੱਚ ਜਿਹੜਾ side gear top model three speed tractor ਦੇ ਵਿੱਚ ਜੋ ਫੀਚਰ ਨੇ ਉਹ ਸਾਰੇ ਇਹਦੇ ਚ ਹੈਗੇ ਆ। ਤੇ ਟਰੈਕਟਰ ਜਿਹੜਾ ਬਿਲਕੁਲ ਐ ਬ੍ਰੈਂਡ ਨਿਊ ਆ, ਜਿਹਨੇ ਨਵਾਂ ਲੈਣਾ ਵੀ ਉਹ ਨਵਾਂ ਲੈਣ ਦੀ ਉਹਨੂੰ ਲੋੜ ਨਹੀਂ, ਵੀ ਆਪਾਂ ਇਹਦੇ ਨਾਲ ਵਧੀਆ ਆਪਦਾ ਕੰਮ ਕਰ ਸਕਦੇ ਹਾਂ ਜੀ, ਤੁਹਾਡੇ ਪੈਸੇ ਵੀ ਬਚਣਗੇ। ਤੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਇਹਦਾ ਮੈਨੂਫੈਕਚਰ ਹੈਗਾ ਜੀ ਤੇਈ ਤੇ ਚੌਵੀ ਦੇ ਵਿੱਚ ਟਰੈਕਟਰ ਨਿਕਲਿਆ ਹੋਇਆ। ਜਿਹੜੀ ਆਰਸੀ ਹੈ, ਮੈਨੂਫੈਕਚਰ ਤੇਈ ਹੈ, ਆਰਸੀ ਚੌਵੀ ਦੀ ਹੈ, ਚੌਵੀ ਚ ਟਰੈਕਟਰ ਨਿਕਲਿਆ ਹੋਇਆ, ਇੱਕ ਹਜ਼ਾਰ ਚੁਰਾਸੀ ਚੱਲਿਆ ਹੋਇਆ। ਤੇ ਆਪਾਂ ਮੰਨ ਲਓ ਜਿਹੜਾ ਇਹ ਟਰੈਕਟਰ ਆਪਣੇ ਕੋਲ ਤਕਰੀਬਨ ਸਾਰੇ ਹੀ ਆਉਂਦੇ ਰਹਿੰਦੇ ਜੀ, ਆਪਣਾ ਹਾਲੈਂਡ ਵੀ ਆ ਜਾਂਦਾ, ਸਵਰਾਜ ਵੀ ਆ ਜਾਂਦਾ, ਫਾਰਮ ਟਰੈਕ ਵੀ ਆ ਜਾਂਦਾ, ਸਾਰੇ ਟਰੈਕਟਰ ਹੀ ਆ ਜਾਂਦੇ ਆ। ਬਾਕੀ ਵੇਖੋ ਆਪਦੀ ਆਪਦੀ ਪਸੰਦ ਹੈ, ਆਪਦੇ ਆਪਦਾ ਵੀ ਕਿਸੇ ਨੂੰ ਕਿਹੜਾ ਚੰਗਾ ਲੱਗਦਾ, ਕਿਸੇ ਨੂੰ ਕਿਹੜਾ, ਤੇ ਸਾਰੇ ਵਧੀਆ ਵਿਕਦੇ ਆ, ਕੋਈ ਪ੍ਰੋਬਲਮ ਨਹੀਂ। ਸੋ ਗੱਲ ਕਰੀਏ ਜੇ ਆਪਾਂ ਇਹਦੀ ਕੱਟਣ ਦੀ, ਤੇ ਆਪਾਂ ਤਾਂ ਕੱਟਿਆ ਜੀ ਸੱਤ ਲੱਖ ਪਚਾਸੀ ਹਜ਼ਾਰ ਦਾ, ਤੇ ਆਪਾਂ ਇਹਨੂੰ ਦੇ ਦਿਆਂਗੇ ਸੱਤ ਲੱਖ ਪੈਂਹਠ ਹਜ਼ਾਰ ਦਾ ਜੀ। ਤੇ ਚੌਵੀ ਮੰਨ ਲਓ ਚੌਵੀ ਆਰਸੀ ਰਜਿਸਟਰਡ ਹੈ ਤੇ ਤੇਈ ਮੈਨੂਫੈਕਚਰ ਹੈ, ਵੀ ਤੁਸੀਂ ਭਾਵੇਂ ਚੌਵੀ ਮੰਨ ਲਓ ਤੇ ਭਾਵੇਂ ਤੇਈ ਮੰਨ ਲਓ, ਹਜ਼ਾਰ ਕੁ ਘੰਟੇ ਦੇ ਕਰੀਬ ਚੱਲਿਆ ਪਿਆ ਜੀ। ਤੇ ਬਾਕੀ ਜੇ ਇਹਦੀ ਨਾਲ ਗੱਲ ਕਰੀਏ ਆਪਾਂ, ਜਿਵੇਂ ਆਪਾਂ ਕਈ ਮੈਨੂੰ ਕਿਸਾਨ ਭਰਾ ਨਾ ਸਵਾਲ ਕਰ ਲੈਂਦੇ ਆ ਵੀ ਲੋਨ ਦਾ, ਤੇ ਇਹ ਟਰੈਕਟਰ ਆਪਾਂ ਲਗਭਗ ਕੈਸ਼ ਹੀ ਦੇਵਾਂਗੇ ਜੀ, ਵੀ ਆਪਾਂ ਸਾਨੂੰ ਲਾ ਲਓ ਵੀ ਕੈਸ਼ ਦੀ ਲੋੜ ਹੈ ਤੇ ਕੈਸ਼ ਦੇ ਵਿੱਚ ਸੇਲ ਕਰਾਂਗੇ, ਵੀ ਥੋੜ੍ਹਾ ਬਹੁਤਾ ਇੱਥੇ ਫਾਈਨਾਂਸ ਸੀਗਾ ਉਹ ਆਪਾਂ ਕਲੀਅਰ ਕਰਕੇ ਓਕੇ ਕਰਾ ਕੇ ਦੇਵਾਂਗੇ ਜੀ। ਅੱਗੇ ਆਰਸੀ ਕਸਟਮਰ ਨੇ ਆਪ ਨਾਂ ਕਰਾਉਣੀ ਹੈ ਜੀ। ਸੋ ਅੱਜ ਦੀ ਵੀਡੀਓ ਇੰਨੀ, ਧੰਨਵਾਦ ਮੈਂ ਕਰਦਾ ਸਾਰੇ ਮੇਰੇ ਕਿਸਾਨ ਭਰਾਵਾਂ ਦਾ ਜੀ। ਸਤਿ ਸ਼੍ਰੀ ਅਕਾਲ।